ਅਮਨ, ਉਰੇ ਆ, ਤੈਨੂੰ ਅੱਜ ਦੇ ਦਿਨ ਬਾਰੇ ਦੱਸਾਂ।
ਦੱਸੋ ਜੀ।
ਅੱਜ ਦੇ ਦਿਨ ਆਲੋਵਾਲ ਦੀ ਪਵਿੱਤਰ ਧਰਤੀ ਤੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਨਮ ਹੋਇਆ ਸੀ।
ਅੱਛਾ ਜੀ।
ਉਹ ਇੱਕ ਆਮ ਕਿਸਾਨ ਦੇ ਘਰ ਜਨਮੇ ਸੀ ਤੇ ਜਨਮ ਤੋਂ ਬਾਅਦ ਉਹਨਾਂ ਨੇ ਕਾਲਜ ਦੇ ਵਿੱਚ ਪੜ੍ਹਾਈ ਕੀਤੀ। ਪੜ੍ਹਾਈ ਕਰਨ ਤੋਂ ਬਾਅਦ ਰਾੜੇ ਦੀ ਨਹਿਰ ਦੇ ਉੱਪਰ ਜਾ ਕੇ ਉਹਨਾਂ ਨੇ ਇੱਕ ਛੋਟੀ ਜਿਹੀ ਛੰਨ ਦੇ ਵਿੱਚ ਬਹਿ ਕੇ ਸੇਵਾ, ਸਿਮਰਨ ਤੇ ਭਗਤੀ ਕੀਤੀ।
ਅੱਛਾ ਜੀ।
ਅੱਜ ਉਹਨਾਂ ਦੀ ਭਗਤੀ ਦੇ ਸਦਕਾ, ਉਹਨਾਂ ਦੇ ਸਿਮਰਨ ਦੇ ਸਦਕਾ ਕਿੰਨੇ ਮਹਾਂਪੁਰਸ਼, ਕਿੰਨੀਆਂ ਸੰਗਤਾਂ ਉਹਨਾਂ ਦੇ ਬਚਨਾਂ ਤੇ ਪਹਿਰਾ ਦੇ ਕੇ ਆਪ ਵੀ ਤਰਦੀਆਂ ਨੇ ਤੇ ਹੋਰਨਾਂ ਨੂੰ ਵੀ ਤਾਰਦੇ।
ਅੱਛਾ ਜੀ।
ਕਿੰਨੇ ਮਹਾਂਪੁਰਖ ਅੱਜ ਆਪਾਂ ਗੱਡੀਆਂ ਵਿੱਚ ਘੁੰਮਦੇ ਹਾਂ, ਇਹ ਉਹਨਾਂ ਮਹਾਂਪੁਰਖਾਂ ਦੇ ਕੀਰਤਨ ਦੀ ਦੇਣ ਹੈ। ਜਿਹੜੇ ਅੱਜ ਛੋਟੇ ਛੋਟੇ ਜਥੇ ਉੱਠ ਕੇ ਕੀਰਤਨ ਕਰਦੇ ਨੇ, ਇਹ ਉਹ ਮਹਾਂਪੁਰਖਾਂ ਦੀ ਦੇਣ ਹੈ ਜਿਨ੍ਹਾਂ ਨੇ ਸਰਲ ਕੀਰਤਨ ਦੀ ਸਿੱਖਿਆ ਆਪਣੇ ਗੁਰਸਿੱਖਾਂ ਨੂੰ ਦਿੱਤੀ।
ਅੱਛਾ ਜੀ।
ਆਪਣੇ ਮਹਾਂਪੁਰਖ ਦੇਖ ਲੈ ਪੰਜ ਭੈਣੀਆਂ ਵਾਲੇ।
ਅੱਛਾ ਜੀ।
ਉਹਨਾਂ ਦਾ ਸੰਗ ਹੋਇਆ ਨਾਜਰ ਸਿੰਘ ਜੀ ਮਲੂਕੇ ਵਾਲੇ ਮਹਾਂਪੁਰਖਾਂ ਨੂੰ। ਮਲੂਕੇ ਵਾਲੇ ਮਹਾਂਪੁਰਖਾਂ ਦਾ ਸੰਗ ਹੋਇਆ ਸੀ ਰਾੜੇ ਵਾਲੇ ਸੰਤਾਂ ਮਹਾਂਪੁਰਖਾਂ ਨੂੰ। ਤੇ ਉਹਨਾਂ ਨੇ ਸੰਗ ਕੀਤਾ ਮਲੂਕੇ ਵਾਲਿਆਂ ਦਾ। ਪੰਜ ਭੈਣੀਆਂ ਵਾਲੇ ਸੰਤ ਅੱਜ ਦੇਸਾਂ ਵਿਦੇਸਾਂ ਵਿੱਚ ਉਹ ਗੁਰਸਿੱਖੀ ਦਾ ਪ੍ਰਚਾਰ ਕਰਦੇ।
ਅੱਛਾ ਜੀ।
ਤੇ ਅੱਜ ਉਹ ਕੈਨੇਡਾ ਦੀ ਧਰਤੀ ਤੇ ਬੈਠੇ ਆ, ਕਾਹਦੇ ਵਾਸਤੇ? ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਇਹ ਸਾਰੀ ਦੇਣ ਜਿਹੜੀ ਹੈ, ਇਹ ਪੁਰਾਤਨ ਮਹਾਂਪੁਰਖਾਂ ਦੀ ਹੈ, ਜਿਹੜੇ ਅੱਜ ਮਹਾਂਪੁਰਖ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਆ।
ਅੱਛਾ ਜੀ।
ਆਪਾਂ ਵੀ ਭਜਨ ਸਿਮਰਨ ਕਰਿਆ ਕਰੀਏ।
ਅੱਛਾ ਜੀ।
ਤਾਂ ਕਿ ਭਜਨ ਸਿਮਰਨ ਜਿਹੜਾ ਹੈ, ਉਹ ਜ਼ਿੰਦਗੀ ਵਿੱਚ ਸਾਨੂੰ ਸਾਰਿਆਂ ਨੂੰ ਬੜਾ ਜ਼ਰੂਰੀ ਹੈ।
ਅੱਛਾ ਜੀ।
ਜਿਸ ਕੈ ਪੱਲੇ ਨਾਮ ਧਨ, ਸੋਈ ਪੂਰਾ ਸ਼ਾਹ। ਦੁਨੀਆ ਤਾਂ ਦੁਨਿਆਵੀ ਧਨ ਇਕੱਠਾ ਕਰਨ ਦੇ ਵਿੱਚ ਲੱਗੀ ਹੋਈ ਹੈ, ਪਰ ਸੰਤਾਂ ਮਹਾਂਪੁਰਖਾਂ ਦਾ ਕਹਿਣਾ ਹੈ, ਗੁਰਬਾਣੀ ਦਾ ਕਹਿਣਾ ਹੈ ਵੀ ਇਸ ਸੰਸਾਰ ਦੇ ਵਿੱਚ ਉਹ ਸਾਹੂਕਾਰ ਨੇ, ਉਹ ਰਾਜੇ ਨੇ ਜਿਨ੍ਹਾਂ ਦੇ ਪੱਲੇ ਪ੍ਰਮਾਤਮਾ ਦੇ ਨਾਮ ਦਾ ਧਨ ਹੈ।
ਅੱਛਾ ਜੀ।
ਜਿਨ੍ਹਾਂ ਦੇ ਪੱਲੇ ਨਾਮ ਧਨ ਹੈ, ਉਹ ਅੱਜ ਦੇ ਦੁਨੀਆ ਦੇ ਰਾਜੇ ਨੇ। ਤਾਂ ਹੀ ਅੱਜ ਰਾਜੇ ਜੋਗੀ ਕਹਿੰਦੇ ਆ ਨਾ ਰਾੜੇ ਵਾਲੇ ਮਹਾਂਪੁਰਖਾਂ ਨੂੰ।
ਹਾਂਜੀ।
ਕਿੰਨੀ ਸੰਗਤ ਅੱਜ ਆਲੋਵਾਲ ਦੀ ਪਵਿੱਤਰ ਧਰਤੀ ਤੇ ਅਨੇਕਾਂ ਔਰ ਲੱਖਾਂ ਸੰਗਤਾਂ ਦਾ ਇਕੱਠ ਸੀ, ਜਿਹੜਾ ਹਰ ਸਾਲ 5 ਅਗਸਤ ਨੂੰ ਮਹਾਂਪੁਰਖਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ।
ਅੱਛਾ।
ਅੱਜ ਦੇ ਦਿਨ ਮਹਾਂਪੁਰਖਾਂ ਦਾ ਜਨਮ ਹੋਇਆ। ਸੋ ਆਪਾਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦੇਣੀ ਹੈ। ਸਾਰੀ ਸੰਗਤ ਨੂੰ ਸ੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਮਹਾਂਪੁਰਖਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।